ਹਾਂ, ਕਿਉਂਕਿ ਉਸ ਤੋਂ ਪਹਿਲਾਂ ਮੈਨੂੰ ਕਦੇ ਮੌਕਾ ਨਹੀਂ ਮਿਲਿਆ ਸੀ ਆਪਣੇ ਵਿਚਾਰ ਪੇਸ਼ ਕਰਨ ਦਾ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਸਾਰਿਆਂ ਨੂੰ ਕਹਿ ਰਹੀ ਹਾਂ ਵੀ ਤੁਸੀਂ ਆਪਣੀ ਏਕਤਾ ਦੀ ਨਿਸ਼ਾਨੀ ਦਿੱਤੀ ਆ, ਜੋ ਆਪਾਂ ਪਹਿਲਾਂ ਅਠਾਈਵੀਂ ਬਰਸੀ ਮਨਾ ਰਹੇ ਹਾਂ ਬੀਬੀ ਕਰਨਜੀਤ ਕੌਰ ਦੀ। ਅੱਜ ਤੋਂ ਅਠਾਈ ਸਾਲ ਪਹਿਲਾਂ ਜੋ ਇਸ ਧਰਤੀ ਨੇ ਇੱਕ ਯੁੱਧ ਲੜਿਆ ਸੀਗਾ ਆਪਣੀ ਸਰਕਾਰ ਖਿਲਾਫ ਜਾਂ ਜ਼ਾਲਮਾਂ ਖਿਲਾਫ, ਤਾਂ ਉਸ ਵਿੱਚ ਤੁਹਾਡੀ ਜਿੱਤ ਸੀ। ਤੁਸੀਂ ਆਪਣੀ ਜਿੱਤ ਨੂੰ ਹਰ ਸਾਲ ਇੱਥੇ ਇੱਕ ਬਰਸੀ ਦੇ ਰੂਪ ਵਿੱਚ ਮਨਾਉਂਦੇ ਹੋ। ਇਹ ਵਾਲੀ ਬਰਸੀ ਹੈ ਜਿਹੜੀ ਉਹ ਬੀਬੀ ਗਦਰੀ ਹੈ ਜਿਹੜੀ ਗੁਲਾਬ ਕੌਰ, ਉਹਨਾਂ ਨੂੰ ਸਮਰਪਿਤ ਆ, ਕਿਉਂਕਿ ਅੱਜ ਤੋਂ ਇੱਕ ਸਦੀ ਪਹਿਲਾਂ ਉਹ ਆਪਾਂ ਨੂੰ ਇਸ ਦੁਨੀਆ ਤੋਂ ਵਿਛੋੜਾ ਦੇ ਗਏ ਸੀ। ਉਹਨਾਂ ਦਾ ਨਾਮ ਇਤਿਹਾਸ ਵਿੱਚ ਸੁਨਹਿਰੀ ਅੱਖਰਾਂ ਵਿੱਚ ਲਿਖਿਆ ਗਿਆ। ਜਿਵੇਂ ਮੇਰੇ ਤੋਂ ਪਹਿਲਾਂ ਸਾਡੇ ਬਹੁਤ ਹੀ ਸਤਿਕਾਰਯੋਗ ਐਡਵੋਕੇਟ ਭੈਣ ਨੇ ਤੁਹਾਨੂੰ ਬਹੁਤ ਹੀ ਚੰਗੀ ਤਰ੍ਹਾਂ ਉਹਨਾਂ ਦੇ ਇਤਿਹਾਸ ਬਾਰੇ ਜਾਣੂ ਕਰਵਾਇਆ ਤੇ ਜੋ ਚੱਲ ਰਹੀਆਂ ਨੀਤੀਆਂ ਔਰਤਾਂ ਦੇ ਹੱਕ ਦੇ ਵਿੱਚ, ਖਿਲਾਫ ਦੇ ਵਿੱਚ, ਮਜ਼ਦੂਰਾਂ ਕਿਸਾਨਾਂ ਦੇ ਹੱਕਾਂ ਦੇ ਖਿਲਾਫ ਚੱਲ ਰਹੀਆਂ ਨੇ, ਉਹਨਾਂ ਬਾਰੇ ਬਹੁਤ ਹੀ ਸਾਰਾ ਗਿਆਨ ਪ੍ਰਾਪਤ ਕਰਤਾ। ਤੁਸੀਂ ਸਾਰੇ ਮੇਰੇ ਤੋਂ ਬਹੁਤ ਹੀ ਸੂਝਵਾਨ ਹੋ, ਤੁਹਾਨੂੰ ਸਾਰਿਆਂ ਨੂੰ ਪਤਾ ਤੁਸੀਂ ਕਿਹਦੇ ਨਾਲ ਖੜਨਾ, ਤੁਹਾਡੇ ਲਈ ਕੀ ਸਹੀ ਆ ਕੀ ਗਲਤ ਆ। ਜੋ ਜ਼ਾਲਮ ਸਰਕਾਰਾਂ ਨੇ, ਉਹਨਾਂ ਨੇ ਅੱਜ ਤੱਕ ਸਿਰਫ ਆਪਾਂ ਨੂੰ ਤੋੜਿਆ, ਸਿਰਫ ਉਹਨਾਂ ਨੇ ਆਪਣੇ ਤੇ ਰਾਜ ਕਰਨਾ ਸਿੱਖਿਆ, ਆਪਣੇ ਹੱਕਾਂ ਨੂੰ ਖੋਹਣਾ ਸਿੱਖਿਆ। ਤੇ ਜੋ ਆਪਣੀ ਪੰਜਾਬ ਦੀ ਧਰਤੀ ਆ, ਉਹਨੇ ਹਮੇਸ਼ਾ ਅੜ ਕੇ ਆਪਣੇ ਹੱਕ ਲੈਣੇ ਸਿੱਖੇ ਆ। ਜਿੱਥੇ ਹੱਕਾਂ ਦੀ ਗੱਲ ਹੁੰਦੀ ਆ, ਉੱਥੇ ਇਕੱਲੇ ਬਾਪੂ ਜਾਂ ਆਪਣੇ ਵੱਡੇ ਬਜ਼ੁਰਗ ਨਹੀਂ ਹੁੰਦੇ, ਉੱਥੇ ਨਾਲ ਆਪਣੀਆਂ ਬੀਬੀਆਂ ਤੇ ਨੌਜਵਾਨ ਵੀਰ ਭੈਣਾਂ ਵੀ ਨਾਲ ਸ਼ਾਮਲ ਹੁੰਦੀਆਂ। ਜਿਵੇਂ ਦਿੱਲੀ ਦੇ ਮੋਰਚੇ ਵਿੱਚ ਸਾਰੇ ਵਰਗ, ਚਾਹੇ ਉਹ ਕੋਈ ਹਿੰਦੂ ਸੀ, ਮੁਸਲਿਮ ਸੀ, ਚਾਹੇ ਉਹ ਸਿੱਖ ਪਰਿਵਾਰ ਤੋਂ ਸੀ, ਚਾਹੇ ਉਹ ਕਿਸਾਨੀ ਪਿਛੋਕੜ ਰੱਖਦਾ ਸੀ, ਚਾਹੇ ਨਹੀਂ ਰੱਖਦਾ ਸੀ, ਸਾਰਿਆਂ ਨੇ ਏਕਤਾ ਵੀ ਦਿਖਾ ਕੇ ਉਹਨਾਂ ਤੋਂ ਆਪਣੇ ਹੱਕ ਵਾਪਸ ਲਏ। ਜਦੋਂ ਏਕਤਾ ਹੁੰਦੀ ਹੈ ਤਾਂ ਸਰਕਾਰਾਂ ਨੂੰ ਝੁਕਣਾ ਪੈਂਦਾ, ਆਪਣੇ ਹੱਕਾਂ ਲਈ ਲੜਨਾ ਸਿੱਖਣਾ ਪੈਣਾ। ਜੇ ਅੱਜ ਆਪਾਂ ਆਪਣੇ ਹੱਕਾਂ ਲਈ ਲੜਾਂਗੇ ਤਾਂ ਹੀ ਆਪਾਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਸਿਖਾਵਾਂਗੇ ਆਪਣੇ ਹੱਕਾਂ ਲਈ ਲੜਨਾ। ਜੋ ਆਪਣੇ ਬਜ਼ੁਰਗਾਂ ਨੇ ਆਪਾਂ ਨੂੰ ਦਿੱਤਾ, ਆਪਣੇ ਆਪ ਲਈ ਲੜਨਾ, ਆਪਣੇ ਜ਼ਾਲਮਾਂ ਦੇ ਖਿਲਾਫ ਆਵਾਜ਼ ਚੱਕਣੀ, ਤਾਂ ਉਹ ਚੱਕਣੀ ਪੈਣੀ ਆ। ਜੇ ਅੱਜ ਆਪਾਂ ਖੜੇ ਆ ਸਟੇਜ ਤੇ, ਇੱਕ ਮੈਂ ਤੁਹਾਨੂੰ ਇਹ ਐਗਜ਼ਾਮਪਲ ਦੇ ਰਹੀ ਹਾਂ ਵੀ ਅੱਜ ਤੋਂ ਗਿਆਰਾਂ ਦਿਨ ਪਹਿਲਾਂ ਮੈਨੂੰ ਕੁਝ ਨਹੀਂ ਪਤਾ ਸੀ ਵੀ ਕੀ ਮੁਹਿੰਮ ਚੱਲ ਰਹੀ ਆ ਜਾਂ ਕੀ ਜਥੇਬੰਦੀਆਂ ਹੁੰਦੀਆਂ, ਕੀ ਲੋਕ ਏਕਤਾ ਹੁੰਦੀ ਆ। ਮੈਂ ਤੁਹਾਡੇ ਵਾਂਗੂ ਆਮ ਪਰਿਵਾਰਾਂ ਦੀ ਬੱਚੀ ਆ, ਘਰਾਂ ਵਿੱਚ ਰਹਿੰਦੀ ਆ, ਪੜ੍ਹਦੀ ਆ, ਸਿਰਫ ਉਹਨਾਂ ਤੱਕ ਜਿੰਨਾ ਗਿਆਨ ਸਕੂਲਾਂ ਕਾਲਜਾਂ 'ਚ ਦਿੱਤਾ ਉਹਨਾਂ ਤੱਕ ਸੀਮਤ ਆ। ਇਹ ਗਿਆਰਾਂ ਦਿਨਾਂ ਵਿੱਚ ਮੈਨੂੰ ਇਹ ਪਤਾ ਲੱਗਿਆ ਵੀ ਆਪਣੀ ਜ਼ਿੰਦਗੀ ਤੋਂ ਉੱਤੇ ਉੱਠ ਕੇ ਜੇ ਸਮਾਜ ਸੇਵੀ ਕੋਈ ਕੰਮ ਕੀਤਾ ਜਾਏ, ਲੋਕਾਂ ਨੂੰ ਜਾਗਰੂਕ ਕੀਤਾ ਜਾਏ, ਤਾਂ ਰਾਤ ਨੂੰ ਨੀਂਦ ਬਹੁਤ ਸੋਹਣੀ ਆਉਂਦੀ ਆ। ਜੇ ਸੌ ਵਿੱਚੋਂ ਕੋਈ ਇੱਕ ਵੀ ਸਾਡੀ ਗੱਲ ਸੁਣ ਕੇ ਸਾਨੂੰ ਹੰਗਾਰਾ ਭਰਦਾ ਸੀ, ਸਾਡੇ ਨਾਲ ਤੁਰਦਾ ਸੀ ਨਾ, ਤਾਂ ਰਾਤ ਨੂੰ ਇੱਕ ਸੰਤੁਸ਼ਟੀ ਦੀ ਨੀਂਦ ਆਉਂਦੀ ਸੀ ਵੀ ਕਿਸੇ ਨੂੰ ਨਾਲ ਜੋੜਿਆ, ਕਿਸੇ ਨੂੰ ਕੋਈ ਸਿੱਖਿਆ ਦਿੱਤੀ।
ਮੇਰੇ ਤੋਂ ਸਿਰਫ ਇੰਨੀ ਕੁ ਉਮੀਦ ਮੈਂ ਤੁਹਾਡੇ ਸਾਰਿਆਂ ਤੋਂ ਰੱਖ ਰਹੀ ਹਾਂ, ਇਹ ਬੇਨਤੀ ਕਰ ਰਹੀ ਹਾਂ ਇਸ ਮੰਚ ਤੋਂ ਕਿ ਇਸ ਵਾਰ ਜੋ ਇਕੱਠ ਆ, ਇਹ ਤੋਂ ਅਗਲੀ ਵਾਰ ਤੁਸੀਂ ਜ਼ਿਆਦਾ ਕਰੋ, ਜ਼ਿਆਦਾ ਜਾਗਰੂਕ ਹੋਵੋ, ਨੌਜਵਾਨਾਂ ਨੂੰ ਆਪਣੇ ਨਾਲ ਲੈ ਕੇ ਆਓ ਤਾਂ ਕਿ ਉਹ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰਾਂ ਦਾ ਟਾਕਰਾ ਕਰ ਸਕਣ। ਉਹਨਾਂ ਨੂੰ ਇੰਨਾ ਗਿਆਨ ਹੋਵੇ ਵੀ ਅਸੀਂ ਆਪਣੇ ਹੱਕ ਸਰਕਾਰਾਂ ਤੋਂ ਕਿਵੇਂ ਲੈਣੇ ਆ। ਸਰਕਾਰ ਨੇ ਕਦੇ ਆਪਾਂ ਨੂੰ ਕੁਝ ਪਰੋਸ ਕੇ ਨਹੀਂ ਦੇਣਾ। ਜਦੋਂ ਸਰਕਾਰਾਂ ਤੋਂ ਆਪਣੇ ਹੱਕ ਲੈਣੇ ਆ ਤਾਂ ਉਹਨਾਂ ਤੋਂ ਖੋਹਣੇ ਪੈਣੇ ਆ। ਸਰਕਾਰ ਨੂੰ ਕਹਿਣਾ ਪੈਣਾ ਵੀ ਸਾਡੇ ਵਿੱਚ ਏਕਤਾ ਹੈਗੀ ਆ, ਅਸੀਂ ਮਰੀਆਂ ਹੋਈਆਂ ਜ਼ਮੀਰਾਂ ਵਾਲੇ ਨਹੀਂ ਹੈਗੇ, ਅਸੀਂ ਯੋਧਿਆਂ ਦੇ ਪੁੱਤ ਆ, ਅਸੀਂ ਉਹਨਾਂ ਯੋਧਿਆਂ ਸ਼ਹੀਦਾਂ ਦੇ ਪੁੱਤ ਆ ਜਿਨ੍ਹਾਂ ਨੇ ਇਸ ਧਰਤੀ ਲਈ, ਆਪਣੀ ਮਾਂ ਲਈ ਆਪਣੀਆਂ ਜਾਨਾਂ ਕੁਰਬਾਨ ਕਰਤੀਆਂ ਬਿਨਾਂ ਕੁਝ ਸੋਚੇ ਸਮਝੇ, ਜਵਾਨੀ ਵਿੱਚ ਫਾਂਸੀਆਂ ਤੇ ਲੱਗ ਗਏ ਸੀ, ਜਿਨ੍ਹਾਂ ਨੇ ਇਹ ਆਜ਼ਾਦੀ ਲਈ ਲੜੇ ਪਰ ਆਜ਼ਾਦੀ ਮਾਣੀ ਨਹੀਂ। ਉਹ ਜਿੰਦਾ ਜ਼ਮੀਰਾਂ ਦੇ ਬੱਚੇ ਆ ਅਸੀਂ। ਬਹੁਤ ਬਹੁਤ ਧੰਨਵਾਦ।
ਬੁਲਾਰੇ ਸਾਡੀਆਂ, ਜਿਹੜੇ ਲੋਕਾਂ ਨੂੰ ਇਹ ਲੱਗਦਾ ਨਾ ਇਹ ਹੁਣ ਬਰਸੀ ਮਨਾਉਣ ਦਾ ਕੀ ਅਰਥ ਹੈ ਸਾਡੇ।